Azz News twenty-four ਤੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਜਸਵਿੰਦਰ ਬੋਪਰ ਹੈ। ਇਸ ਵੇਲੇ ਮੌਜੂਦ ਹਾਂ ਜਲਾਲਾਬਾਦ ਦੇ ਘੰਟਾ ਘਰ ਚੌਂਕ ਦੇ ਨਜ਼ਦੀਕ। ਤਾਂ ਦੇਖ ਸਕਦੇ ਹੋ, ਇੱਥੇ ਇੱਕ ਜਿਹੜੀ ਦੁਕਾਨ ਸੀਗੀ, ਅ, ਪ੍ਰਸ਼ਾਸਨ ਦੇ ਵੱਲੋਂ ਜਿਹੜਾ ਉਸ ਨੂੰ ਢਾਇਆ ਜਾ ਰਿਹਾ। ਦੇਖ ਸਕਦੇ ਹੋ, ਬੁਲਡੋਜ਼ਰ ਹੈ ਜਿਹੜਾ ਉਸ ਦੁਕਾਨ ਦੇ ਉੱਪਰ ਅ, ਚਲਾਇਆ ਜਾ ਰਿਹਾ ਪ੍ਰਸ਼ਾਸਨ ਦੇ ਵੱਲੋਂ, ਤਾਂ ਜਿਹੜੀ ਢਹਿ ਢੇਰੀ ਕਰ ਦਿੱਤੀ ਗਈ ਹੈ ਇਹਨਾਂ ਦੇ ਵੱਲੋਂ ਦੁਕਾਨ। ਗੱਲਬਾਤ ਵੀ ਕਰਦੇ ਹਾਂ, ਪ੍ਰਸ਼ਾਸਨ ਦੇ ਅ, ਨੁਮਾਇੰਦੇ ਵੀ ਇੱਥੇ, ਪ੍ਰਸ਼ਾਸਨ ਦੇ ਅਧਿਕਾਰੀ ਵੀ ਇੱਥੇ ਮੌਜੂਦ ਨੇ। ਆਪਾਂ ਅ, ਮੁੱਢਲੀ ਜਾਣਕਾਰੀ ਹੈ ਜਿਹੜੀ ਉਹਨਾਂ ਦੇ ਕੋਲੋਂ ਪ੍ਰਾਪਤ ਕਰਦੇ ਹਾਂ ਕਿ ਆਖਿਰਕਾਰ ਅ, ਕੀ ਕਾਰਨ ਸੀਗਾ ਜਿਹੜਾ ਇਸ ਅ, ਦੁਕਾਨ ਨੂੰ ਜਿਹੜਾ ਢਹਿ ਢੇਰੀ ਕਰ ਦਿੱਤਾ ਗਿਆ ਹੈ। ਅ, ਕਿਸ ਮਸਲੇ ਨੂੰ ਲੈ ਕੇ ਜਿਹੜਾ ਇਹ ਕਾਰਵਾਈ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ, ਬੁਲਡੋਜ਼ਰ ਚਲਾਇਆ ਜਾ ਰਿਹਾ। ਤਾਂ ਦੇਖੋ ਤਸਵੀਰਾਂ, ਅ, ਦੁਕਾਨ ਸੀ ਜਿਹੜੀ ਇਸ ਜਗ੍ਹਾ ਦੇ ਉੱਪਰ, ਤਾਂ ਹੁਣ ਜਿਹੜਾ ਬੁਲਡੋਜ਼ਰ ਦੇ ਨਾਲ ਢਹਿ ਢੇਰੀ ਕਰ ਦਿੱਤੀ ਗਈ ਹੈ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਲਾਲਾਬਾਦ ਦੇ ਅ, ਘੰਟਾ ਘਰ ਅ, ਚੌਂਕ ਦੇ ਨਜ਼ਦੀਕ ਦੀਆਂ। ਤਾਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ ਅ, ਬੁਲਡੋਜ਼ਰ ਦੇ ਨਾਲ ਜਿਹੜੀ ਇੱਕ ਦੁਕਾਨ ਉਹ ਢਾਈ ਜਾ ਰਹੀ ਹੈ। ਤਾਂ ਬਿਲਕੁਲ ਅ, ਪ੍ਰਸ਼ਾਸਨ ਦੇ ਅਧਿਕਾਰੀ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਆਖਿਰਕਾਰ ਅ, ਕਾਰਨ ਕੀ ਹੈ ਇਸ ਦੁਕਾਨ ਨੂੰ ਢਾਉਣ ਦਾ। ਅ, ਤਾਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ ਅ, ਇੱਕ ਪਾਸੇ ਟਰਾਲੀ ਖੜੀ ਹੈ, ਤਾਂ ਅ, ਬੁਲਡੋਜ਼ਰ ਦੇ ਨਾਲ ਦੁਕਾਨ ਨੂੰ ਅ, ਢਹਿ ਢੇਰੀ ਕੀਤਾ ਜਾ ਰਿਹਾ, ਤੇ ਜਿਹੜਾ ਮਲਬਾ ਹੈ, ਉਹ ਵੀ ਜਿਹੜਾ ਅ, ਲੱਦ ਕੇ ਜਿਹੜਾ ਇਹਨਾਂ ਦੇ ਵੱਲੋਂ ਅ, ਕਿਤੇ ਪਾਸੇ ਸੁੱਟਿਆ ਜਾਣਾ। ਤਾਂ ਬਿਲਕੁਲ ਨਗਰ ਕੌਂਸਲ ਜਲਾਲਾਬਾਦ ਦਾ ਇਹ ਬੁਲਡੋਜ਼ਰ ਹੈ, ਟਰੈਕਟਰ ਹੈ। ਅ, ਨਗਰ ਕੌਂਸਲ ਦੇ ਵੱਲੋਂ ਜਿਹੜੀ ਇਹ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ। ਸਾਡੇ ਨਾਲ ਅ, ਨਗਰ ਕੌਂਸਲ ਦੇ ਪ੍ਰਸ਼ਾਸਨ ਦੇ ਅਧਿਕਾਰੀ ਵੀ ਅ, ਮੌਜੂਦ ਨੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਅ, ਜੀ ਸਰ, ਅੱਜ ਜਿਹੜੀ ਇਹ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ, ਦੁਕਾਨ ਢਾਈ ਜਾ ਰਹੀ ਹੈ, ਕੀ ਕਾਰਨ ਸੀਗਾ, ਕਿਸ ਕਾਰਨਾਂ ਨੂੰ ਲੈ ਕੇ ਕਾਰਵਾਈ ਕੀਤੀ?
ਇਸ ਸੰਬੰਧੀ ਈਓ ਸਾਹਿਬ ਨੂੰ ਦਫ਼ਤਰ ਗੱਲ।
ਨਹੀਂ, ਤੁਸੀਂ ਮੌਕੇ ਤੇ ਪਹੁੰਚੇ ਹੋ।
ਅਸੀਂ ਤਾਂ ਕਰ ਸਕਦੇ ਕਿ ਸਾਡੇ ਹੁਕਮਾਂ ਦੀ ਪਾਲਣਾ ਹੋ ਰਹੀ ਹੈ।
ਜੀ, ਤਾਂ ਬਿਲਕੁਲ ਠੋਸ ਗੱਲਬਾਤ ਨਹੀਂ ਕੀਤੀ ਗਈ, ਅਹ ਕਹਿੰਦੇ ਹੁਕਮਾਂ ਦੀ ਪਾਲਣਾ ਹੋ ਰਹੀ ਹੈ। ਤਾਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਦੇਖ ਸਕਦੇ ਹੋ ਅਹ ਪੱਖ ਹੈ ਜਿਹੜਾ ਉਹ ਪ੍ਰੋਪਰ ਤਰੀਕੇ ਦੇ ਨਾਲ ਪ੍ਰਸ਼ਾਸਨ ਦੇ ਵੱਲੋਂ ਨਹੀਂ ਦਿੱਤਾ ਗਿਆ। ਲਾਈਵ ਤਸਵੀਰਾਂ ਇਸ ਸਮੇਂ ਦੀਆਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਲੋਕ ਵੀ ਅਹ ਕਿੰਨੇ ਜਿਹੜੇ ਇਕੱਠੇ ਹੋਏ, ਅਹ ਹੋ ਗਏ ਨੇ ਅਹ ਚੰਦ ਮਿੰਟਾਂ ਦੇ ਵਿੱਚ। ਤਾਂ ਆਖਿਰਕਾਰ ਅਹ ਲੋਕਾਂ ਦੇ ਵੱਲੋਂ ਵੀ ਜਿਹੜੀ ਚਿੰਤਾ ਜਤਾਈ ਜਾ ਰਹੀ ਹੈ ਕਿ ਆਖਿਰਕਾਰ ਕੀ ਕਾਰਨ ਸੀਗਾ, ਕਿਹੜੇ ਕਾਰਨਾਂ ਨੂੰ ਲੈ ਕੇ ਜਿਹੜੀ ਦੁਕਾਨ ਉਹ ਢਹਿ ਢੇਰੀ ਕੀਤੀ ਗਈ ਹੈ। ਦੇਖ ਸਕਦੇ ਹੋ ਜਿਹੜਾ ਦੁਕਾਨ ਦਾ ਸ਼ਟਰ ਹੈ ਉਹ ਵੀ ਜਿਹੜਾ ਪ੍ਰਸ਼ਾਸਨ ਦੇ ਜਿਹੜੇ ਅ, ਅਧਿਕਾਰੀ ਅ, ਮੌਕੇ ਤੇ ਮੌਜੂਦ ਨੇ, ਤਾਂ ਉਹਨਾਂ ਦੇ ਵੱਲੋਂ ਜਿਹੜਾ ਅ, ਸਾਰੀ ਦੁਕਾਨ ਢਹਿ ਢੇਰੀ ਕਰਵਾ ਦਿੱਤੀ ਗਈ ਹੈ, ਤੇ ਜਿਹੜਾ ਮਲਬਾ ਉਹ ਵੀ ਜਿਹੜਾ ਇੱਥੋਂ ਅ, ਟਰਾਲੀਆਂ ਦੇ ਰਾਹੀਂ ਜਿਹੜਾ ਅ, ਚੱਕਿਆ ਜਾ ਰਿਹਾ। ਤਾਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਉਹ ਕਈ ਲੋਕ ਵੀ ਇੱਥੇ ਮੌਜੂਦ ਹੈਗੇ ਨੇ।
ਜੀ ਬਾਈ ਜੀ, ਕੀ ਕਾਰਨ ਹੈ ਇਹ ਦੁਕਾਨ ਜਿਹੜੀ ਢਹਿ ਢੇਰੀ ਕੀਤੀ ਜਾ ਰਹੀ ਹੈ?
ਹਾਂਜੀ, ਆ ਵਰਮਨ ਪਤਾ ਜੀ, ਵਰਮਨ।
ਕੀ ਕਾਰਨ ਹੈ ਜੀ ਬਾਈ ਜੀ?
ਭਾਜੀ, ਮੈਂ ਗਰੀਬ ਬੰਦਾ, ਰੇਹੜੀ ਲਾਉਂਦਾ ਸੀ।
ਤੁਹਾਡੀ ਸੀ?
ਹਾਂ, ਨਹੀਂ, ਇਹ ਕਿਰਾਇਆ
ਨਹੀਂ ਨਹੀਂ, ਆਪਣੀ ਨਹੀਂ ਸੀ।
ਅੱਛਾ
ਦਿੰਦੇ ਸੀ, ਕਿਰਾਇਆ ਦਿੰਦੇ ਸੀ,
ਆਪਾਂ ਇੱਥੇ ਤੀਹ ਸਾਲ ਦਾ ਆਪਾਂ ਕਿਰਾਇਆ ਦਿੰਦੇ ਰਹੇ ਹਾਂ, ਗਰੀਬ ਬੰਦੇ ਸੀ,
ਅੱਛਾ ਅੱਛਾ
ਇਹ ਕਿਰਾਇਆ
ਚਾਰ ਸੌ ਰੁਪਏ ਕਿਰਾਇਆ ਦਿੰਦੇ ਰਹੇ ਹਾਂ।
ਅੱਛਾ।
ਅਸੀਂ ਕਿਰਾਏਦਾਰ ਬੈਠੇ ਹਾਂ, ਸਾਨੂੰ ਨਜਾਇਜ਼ ਕਿਰਾਇਆ ਲੈਂਦਾ ਰਿਹਾ ਚਾਰ ਸਦਾ ਕਿਹੜਾ ਕਿਹਨਾਂ ਕੋਲ ਦੁਕਾਨ ਸੀ।
ਕਿਹਨੂੰ ਕਿਰਾਇਆ ਦਿੰਦੇ ਰਹੇ?
ਕਿਹਦੀ ਦੁਕਾਨ ਸੀਗੀ ਇਹ?
ਇੰਦਰਜੀਤ।
ਇੰਦਰਜੀਤ ਜੀ।
ਕਿੱਥੋਂ ਦਾ ਰਹਿਣ ਵਾਲਾ?
ਉਹ ਬਾਜੀ, ਹੁਣ ਇਹ ਤਾਂ ਪਤਾ ਕੋਈ ਨਹੀਂ।
ਨਹੀਂ ਕੋਈ ਇੱਥੇ ਪ੍ਰਸ਼ਾ
ਇਹ ਦੁਕਾਨ ਕਬਜ਼ੇ ਵਾਲੀ ਸੀ।
ਕਬਜ਼ੇ ਵਾਲੀ ਸੀ।
ਅੱਛਾ।
ਹਾਂ, ਤੇ ਆਪਾਂ ਆਪਾਂ ਕਾਫੀ ਸਾਲ ਤੋਂ ਰੇਹੜੀ ਲਾ ਰਹੇ ਹਾਂ, ਗਰੀਬ ਬੰਦੇ ਆ,
ਟਾਈਮ ਤੋਂ ਕਾਫੀ ਟਾਈਮ ਤੋਂ ਰਹਿੰਦੇ ਆਏ ਨੇ।
ਜੀ।
ਰੋਟੀ ਦੇ ਮੁਥਾਜ ਹੈਗੇ, ਰੇਹੜੀ ਆਪਾਂ ਕਿਰਾਏ ਤੇ ਰੋਟੀ ਕਮਾ ਕੇ ਖਾ ਰਹੇ ਹਾਂ ਤੇ ਮਕਾਨ ਵੀ ਕਿਰਾਏ ਤੇ, ਇੱਥੇ ਵੀ ਕਿਰਾਇਆ, ਤੇ ਅਸੀਂ ਨਜਾਇਜ਼ ਅੱਡਾ ਸਾਡਾ ਚੱਕਿਆ ਗਿਆ ਬਸ ਨਜਾਇਜ਼ ਵਿੱਚ।
ਜੀ। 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 ਤਾਂ ਬਿਲਕੁਲ ਦੱਸਿਆ ਜਾ ਰਿਹਾ ਹੈ ਕਿ ਨਜਾਇਜ਼ ਕਬਜ਼ਾ ਸੀਗਾ, ਤਾਂ ਜਿਸ ਨੂੰ ਲੈ ਕੇ ਜਿਹੜਾ ਅੱਜ ਇਸ ਦੁਕਾਨ ਨੂੰ ਜਿਹੜਾ ਢਹਿ ਢੇਰੀ ਕੀਤਾ ਗਿਆ।
ਰੇਹੜੀ ਲਾਉਂਦੇ, ਮੈਂ ਰੇਹੜੀ ਲਾਉਂਦਾ ਸੀ, ਗਰੀਬ ਬੰਦਾ, ਜਿਹਦਾ ਮਾਲਕ ਨਹੀਂ ਤੋਂ ਕਿਰਾਇਆ ਲੈਂਦਾ ਰਿਹਾ। ਮੈਂ ਗਰੀਬ ਬੰਦਾ ਸੀ, ਮੈਂ ਕਿਰਾਇਆ ਦਿੰਦਾ ਰਿਹਾ।
ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਕਿਰਾਏਦਾਰ ਸੀਗੇ। ਤਾਂ
ਹਾਂਜੀ, ਮੈਂ ਬਾਜੀ ਸਾਰੀ ਉਮਰ ਦੇ ਆਪਣੀ ਰੋ- ਸਾਡਾ ਅੱਡਾ ਲਾਉਣ ਦੋ, ਸਾਡੀ ਰੋਟੀ ਦਾ ਜੁਗਾੜ ਬੰਦਾ ਰਵੇ, ਅਸੀਂ ਗਰੀਬ ਬੰਦੇ ਕਿੱਥੇ ਜਾਈਏ?
ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਜੀ।
ਹਾਂ,
ਤੁਸੀਂ ਕਿਸੇ ਪ੍ਰਸ਼ਾਸਨ ਅਧਿਕਾਰੀ ਨਾਲ ਗੱਲ ਨਹੀਂ ਕੀਤੀ ਵੀ ਸਾਨੂੰ ਇੱਥੇ ਸਾਡਾ ਰੋਟੀ ਦਾ ਉਪਾਅ ਐਲਾਨ ਦਿੱਤਾ ਜਾਵੇ?
ਨਹੀਂ ਕਿਤੇ ਬਾਜੀ, ਨਹੀਂ ਕੋਈ ਨਹੀਂ ਕਿਤੇ ਬਾਜੀ ਗੱਲ
ਫਿਰ ਗੱਲ ਤਾਂ ਕਰੋਗੇ ਤਾਂ ਹੀ ਪ੍ਰਸ਼ਾਸਨ ਸੁਣੂਗਾ।
ਹੁਣ
ਪ੍ਰਸ਼ਾਸਨ ਸੁਣਦਾ ਹੀ ਨਹੀਂ ਜੀ, ਜਿੰਨਾ ਮਰਜ਼ੀ ਕਹਿ ਲਓ, ਪ੍ਰਸ਼ਾਸਨ ਸੁਣਦਾ ਹੀ ਨਹੀਂਗਾ।
ਸੁਣਦੇ ਨਹੀਂ ਬਾਜੀ ਨਾਲ ਗੋਲਡੀ। ਮੈਂ ਸਾਰਿਆਂ ਨੂੰ ਗੱਲ ਕੀਤੀ, ਮੈਂ ਸਾਰਿਆਂ ਨੂੰ ਗੱਲ ਕੀਤੀ ਆ।
ਪੰਜਾਹ ਵਾਰੀ ਮਿੰਨਤਾਂ ਕੀਤੀਆਂ ਨੇ, ਨਹੀਂ ਸੁਣਦਾ ਕੋਈ।
ਹਾਂ, ਕੋਈ ਗੱਲ ਨਹੀਂ ਸੁਣਦਾ ਆਪਣੀ।
ਹੂੰ।
ਤੇ ਰੋਟੀ ਦਾ ਮਸਲਾ ਬਣਿਆ ਸੀਗਾ ਵਿਚਾਰੇ ਦਾ, ਚੱਲ ਤੇ ਰੇਹੜੀ ਲਾਉਂਦਾ ਸੀਗਾ, ਉਹ ਚਾਰ ਜਾਣੀ ਕਿ ਘਰ ਦਾ ਖਰਚਾ ਚੱਲਦਾ ਸੀ।
ਹਾਂ, ਰੋਟੀ ਦਾ ਮਸਲਾ ਬਣਿਆ ਸੀ, ਗਰੀਬੀ ਗਈ ਸਾਡੀ। ਹਾਂ,
ਤਾਂ ਬਿਲਕੁਲ ਇਸ ਵਿਅਕਤੀ ਦੇ ਵੱਲੋਂ ਜਿਹੜਾ ਦੁਕਾਨ ਇਹ ਕਿਰਾਏ ਤੇ ਲਈ ਗਈ ਸੀ, ਇੱਥੇ ਰੇਹੜੀ ਲਗਾਉਂਦੇ ਸੀਗੇ, ਜਿਹੜੀ ਅੱਜ ਢਹਿ ਢੇਰੀ ਕਰ ਦਿੱਤੀ ਗਈ ਹੈ। ਲਾਈਵ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਜਲਾਲਾਬਾਦ ਦੇ ਘੰਟਾ ਘਰ ਚੌਂਕ ਦੀਆਂ। ਦੇਖ ਸਕਦੇ ਹੋ ਪ੍ਰਸ਼ਾਸਨ ਦੇ ਵੱਲੋਂ ਜਿਹੜਾ।
ਤੀਹ ਸਾਲ ਦਾ ਅੱਡਾ ਲਾ ਰਿਹਾ ਤੂੰ, ਰੋਟੀ ਦਾ ਜੁਗਾੜ ਬਣੇ ਤੀਹ ਸਾਲ ਹੋ ਗਏ, ਪਰ ਅੱਡਾ ਲਾਉਂਦੇ ਰਹੇ ਹਾਂ, ਰੋਟੀ ਦਾ ਜੁਗਾੜ ਸੀ।
ਅੱਛਾ, ਤੀਹ ਸਾਲ ਹੋ ਗਏ ਨੇ।
ਪੰਜ ਸਾਲ ਤੋਂ ਬੰਦਾ ਹੀ ਰੋਟੀ ਬੰਦੇ ਚਲਾਉਂਦੇ, ਰੋਟੀ ਤੋਂ ਗਏ ਹੁਣ ਆਪਾਂ।
ਅੱਛਾ ਅੱਛਾ। ਤਾਂ ਬਿਲਕੁਲ ਇਹ ਜਿਹੜੇ
ਪੱਖਾ ਵੀ ਵਿੱਚ ਹੈਗਾ ਜੀ,
ਪੱਖਾ ਵੀ ਅੰਦਰ ਹੈਗਾ ਆਪਣਾ।
ਇਹ ਜਿਹੜੇ ਅੰਕਲ ਨੇ ਤੀਹ ਸਾਲ ਤੋਂ ਇੱਥੇ ਜਿਹੜਾ ਕਾਰੋਬਾਰ ਕਰ ਰਹੇ ਸੀ ਆਪਦਾ, ਤਾਂ ਅੱਜ ਪੱਖਾ ਵੀ ਸੀਗਾ ਅੰਦਰ,
ਤੀਹ ਸਾਲ ਤੋਂ ਰੋਟੀ ਖਾ ਰਹੇ ਹਾਂ, ਅਸੀਂ ਤੰਗ ਹੋ ਗਏ ਸੀ। ਪੱਖਾ ਵੀ ਅੰਦਰ ਹੈਗਾ, ਪੱਖਾ ਵੀ ਨਹੀਂ ਕੱਢਣ ਦਿੱਤਾ।
ਪੱਖਾ ਵੀ ਵਿੱਚ ਹੈਗਾ ਸੀਗਾ ਜੀ, ਪੱਖਾ ਵੀ ਨਹੀਂ ਕੱਢਣ ਦਿੱਤਾ ਉਹਨਾਂ ਨੇ।
ਉਹ ਤੁਹਾਡਾ ਸੀ?
ਹਾਂ, ਸਾਡਾ ਸੀ।
ਤੀਹ ਸਾਲ ਹੋ ਗਏ ਆਪਾਂ ਰੇਹੜੀ
ਤੀਹ ਸਾਲ ਦੀ ਰੋਟੀ, ਹੁਣ ਕਿੱਥੇ ਜਾਈਏ ਰੋਟੀ ਖਾਣ ਅਸੀਂ ਹੁਣ?
ਨਹੀਂ, ਪ੍ਰਸ਼ਾਸਨ ਨੇ ਕੋਈ ਦੱਸਿਆ ਨਹੀਂ ਵੀ ਇਹ ਦੁਕਾਨ ਜਿਹੜੀ ਢਹਿ ਢੇਰੀ ਕਰ ਦਿੱਤੀ ਜਾਣੀ ਹੈ, ਤਾਂ ਤੁਸੀਂ ਆਪਦਾ ਸਮਾਨ ਹੈ ਕੋਈ ਵੀ ਤੁਸੀਂ
ਨਹੀਂ, ਸਾਡੇ ਨੂੰ ਪੁੱਛਿਆ ਕੋਈ ਸਾਨੂੰ।
ਭਾਈ ਸਾਨੂੰ
ਸਮਾਨ ਪਰ ਪਰ
ਅਸੀਂ ਕਿਰਾਇਆ ਦਿੰਦੇ ਨੇ ਚਾਰ ਸੌ ਰੁਪਈਆ।
ਸਾਨੂੰ ਇੱਥੇ ਤੀਹ ਸਾਲ ਹੋ ਗਏ ਰੇਹੜੀ ਲਾਉਂਦੇ,
ਹਾਂ ਹਾਂ
ਅੱਛਾ
ਬਾਰਾਂ ਹਜ਼ਾਰ ਰੁਪਏ ਮਹੀਨਾ ਕਿਰਾਇਆ ਦੇ ਰਹੇ ਆ।
ਹਾਂ, ਬਾਰਾਂ ਹਜ਼ਾਰ ਰੁਪਏ ਮਹੀਨਾ ਕਿਰਾਇਆ।
ਅੱਛਾ।
ਤੇ ਅਸੀਂ ਕਮੇਟੀਆਂ ਨੂੰ ਕਿਹਾ ਸੀ ਕਿ ਸਾਨੂੰ ਇੱਥੇ ਜਗ੍ਹਾ ਸਾਨੂੰ
ਨਹੀਂ,
ਸਾਨੂੰ ਜਗ੍ਹਾ ਸਾਨੂੰ ਜਗ੍ਹਾ ਦੇ ਦਿਓ ਸਾਨੂੰ,
ਦੇ, ਸਾਡੀ ਪਰਚੀ ਕੱਢ ਦਿਓ, ਅਸੀਂ
ਅੱਛਾ।
ਅਸੀਂ ਗਰੀਬਾਂ ਦੇ ਕਿੱਥੇ ਜਾਈਏ?
ਗਰੀਬਾਂ ਸਾਡੀ ਤੇ ਰੋਟੀ ਬਣਦੀ ਪਈ ਆ।
ਨਹੀਂ, ਪ੍ਰਸ਼ਾਸਨ ਨੇ ਤੁਹਾਨੂੰ ਕੋਈ ਇਤਲਾਹ ਨਹੀਂ ਦਿੱਤੀ ਵੀ ਇਹ ਦੁਕਾਨ ਜਿਹੜੀ
ਕੋਈ ਗੱਲ ਨਹੀਂ ਦਿੱਤੀ ਜੀ
ਸਾਨੂੰ ਕੋਈ ਮੌਕਾ
ਨਜਾਇਜ਼ ਕਬਜ਼ੇ ਵਾਲੀ ਆ
ਸਾਡੇ ਨਾਲ, ਕੋਈ ਸਾਨੂੰ ਮੌਕਾ ਨਹੀਂ
ਦਿੱਤਾ ਜੀ ਉਹਨਾਂ ਨੇ, ਸਾਨੂੰ
ਢਹਿ?
ਦਿੱਤਾ ਉਹਨਾਂ ਨੇ,
ਸਾਨੂੰ ਇਹਨਾਂ ਨੇ ਕੋਈ ਮੌਕਾ ਦਿੱਤਾ ਇਹਨਾਂ
ਹੋਰ
ਮੌਕਾ ਨਹੀਂ ਦਿੱਤਾ।
ਨੇ।
ਹੋਰ ਕੀ ਸਮਾਨ ਪਿਆ ਸੀ ਅੰਦਰ?
ਇਹਦੇ ਸਮਾਨ ਛਤਰੀ ਹੈ ਜੀ,
ਸਾਡੇ ਪੱਖਾ ਪਿਆ ਸੀ ਇੱਕ, ਬਾਕੀ ਸਮਾਨ ਕਢਾਤਾ।
ਪੱਖਾ ਸੀਗਾ ਜੀ, ਪੱਖਾ ਹੈਗਾ ਸੀ, ਟੇਬਲ ਪਏ ਸੀ ਅੰਦਰ।
ਪੱਖਾ ਪਿਆ ਸੀ, ਪੱਖਾ ਪਿਆ ਸੀ, ਸਾਨੂੰ ਉਹਨਾਂ ਨੇ ਮੌਕਾ ਨਹੀਂ ਦਿੱਤਾ ਵੀ ਕੱਢਣ ਦਾ।
ਪੱਖਾ ਹੈਗਾ ਜੀ, ਇਹਨਾਂ ਦਾ ਲੋਹੇ ਦਾ ਪੱਖਾ ਹੈਗਾ ਵਾ, ਟੇਬਲ ਕਰਦੇ ਸੀ।
ਹਾਂਜੀ, ਅਸੀਂ ਤੀਹ ਸਾਲ ਤੋਂ ਪੁਰਾਣੀ ਰੇਹੜੀ ਲਾ ਰਹੇ ਹਾਂ।
ਤਾਂ ਬਿਲਕੁਲ ਇਹਨਾਂ ਦੇ ਕੋਲ ਦੁਕਾਨ ਸੀਗੀ ਕਿਰਾਏ ਦੇ ਉੱਪਰ, ਤਾਂ ਜਿਹੜਾ ਅੱਜ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਆ, ਨਜਾਇਜ਼ ਕਬਜ਼ਾ ਸੀਗਾ ਕਹਿੰਦੇ ਦੁਕਾਨ ਦੇ ਉੱਪਰ, ਕਿਸੇ ਵਿਅਕਤੀ
ਹਾਂ, ਰੇਹੜੀ ਪੁਰਾਣੀ। ਤੇ ਚਾਰ ਤੋਂ ਕਿਰਾਇਆ ਤੇ ਬਾਰਾਂ ਹਜ਼ਾਰ ਰੁਪਏ ਬਹੁਤ ਕਿਰਾਇਆ ਵੀ ਦੇ ਬੈਠੇ ਆ।
ਯਾਰ ਇੱਥੇ ਖੜ, ਮੇਰੇ ਵੱਲ ਨੂੰ ਕਰ।
ਬਾਰਾਂ ਹਜ਼ਾਰ ਰੁਪਏ ਗਹਿਣੇ ਦਿੱਤਾ ਹੈ ਭਾਜੀ, ਬਾਰਾਂ ਹਜ਼ਾਰ।
ਤਾਂ ਬਿਲਕੁਲ ਇਹ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਸਮੇਂ ਦੀਆਂ।
ਤੇ ਪੂਰੀ ਬਣੇ ਆ,
ਇਹਨਾਂ ਦਾ ਸਮਾਨ ਵੀ ਵਿੱਚ ਕੋਈ ਪਿਆ ਹੋਇਆ ਸੀਗਾ ਤਾਂ ਉਹ ਵੀ ਜਿਹੜਾ ਮਿੱਟੀ ਦੇ ਥੱਲੇ ਆ ਗਿਆ, ਜਿਹੜਾ ਮਲਬਾ ਹੈ ਉਹਦੇ ਹੇਠਾਂ ਆ ਗਿਆ। ਕਹਿ ਰਹੇ ਨੇ ਕਿ ਤੀਹ ਸਾਲ ਤੋਂ ਅਸੀਂ ਕਿਰਾਏ ਤੇ ਇੱਥੇ ਜਿਹੜਾ ਆਪਦਾ ਕਾਰੋਬਾਰ ਅਸੀਂ ਜਿਹੜਾ ਆਪਦਾ ਚਲਾ ਰਹੇ ਸੀਗੇ, ਤਾਂ ਅੱਜ ਕਹਿੰਦੇ ਨੇ ਕਾਰੋਬਾਰ ਹੀ ਖਤਮ ਹੋ ਗਿਆ।
ਗਹਿਣਾ ਵੀ ਹੈ, ਗਹਿਣਾ ਵੀ ਹੈ। ਖਤਮ ਹੋ ਗਿਆ, ਖਤਮ ਹੋ ਗਿਆ, ਰੋੜੀ ਤੋਂ ਗਿਆ,
ਇਹ ਲਾਈਵ ਪ੍ਰਸ਼ਾਸਨ ਦੇ ਵੀ ਇੱਥੇ ਅਧਿਕਾਰੀ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਆ, ਪਰ ਉਹਨਾਂ ਨੇ ਠੋਸ ਕੋਈ ਤਰ੍ਹਾਂ ਦੀ ਵੀ ਜਿਹੜੀ ਗੱਲ ਆ ਉਹ ਨਹੀਂ ਮੀਡੀਆ ਦੇ ਨਾਲ ਸਾਂਝੀ ਕੀਤੀ।
ਰੋੜੀ ਦਾ ਜਾ ਜਾ ਜਾ।
ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਲੋਕਾਂ ਦਾ ਜਿਹੜਾ ਇਕੱਠ ਹੈ ਉਹ ਵੀ ਇੱਥੇ ਵੱਧਦਾ ਜਾ ਰਿਹਾ ਹੈ, ਕਿਉਂਕਿ ਆਖਰਕਾਰ ਜਿਹੜਾ ਇਹ ਦੁਕਾਨ ਸੀਗੀ ਉਹ ਢਹਿ ਢੇਰੀ ਕਰ ਦਿੱਤੀ ਗਈ ਹੈ। ਤਾਂ ਬਿਲਕੁਲ ਕਿਤੇ ਨਾ ਕਿਤੇ ਇਹ ਜਿਹੜੇ ਵਿਅਕਤੀ ਨੇ ਜਿਹੜੇ ਕਿਰਾਏ ਤੇ ਰਹਿ ਰਹੇ
ਅੰਦਰ ਸਮਾਨ ਸੀਗਾ,
ਮੈਂ ਵਰਮਾ ਸੀ, ਇੱਕ ਪੱਖਾ ਸੀ, ਨਜਾਇਜ਼ ਹੈਗਾ ਸੀ, ਗਰੀਬ ਬੰਦੇ ਸੀ, ਗਰੀਬ ਬੰਦੇ
ਸੀਗੇ, ਇਹ ਇਹ ਵੀ ਜਿਹੜਾ
ਅੰਦਰ ਸਮਾਨ ਸੀਗਾ, ਸਮਾਨ
ਕਿਰਾਏ ਤੇ ਮਕਾਨ ਸੀ,
ਇਹ ਵੀ ਜਿਹੜਾ ਭਾਵੁਕ ਹੁੰਦੇ ਹੋਏ
ਵੀ ਨਹੀਂ ਕੱਢਣ
ਮੇਜ਼ ਵੀ ਨਹੀਂ ਕੱਢਣ ਦਿੱਤੇ ਇਹਨਾਂ ਨੇ ਮੈਨੂੰ।
ਦਿਖਾਈ ਦੇ ਰਹੇ ਨੇ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਸਾਡੀ ਰੋਟੀ ਦਾ ਜੁਗਾੜ ਖਤਮ ਹੋ ਗਿਆ
ਕੀ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਾਈ, ਸਾਡਾ ਰੋਟੀ ਦਾ ਜੁਗਾੜ ਬਣਿਆ ਸੀ ਇੱਥੇ, ਹੁਣ ਕਿੱਥੇ ਜਾਈਏ ਅਸੀਂ?
ਪ੍ਰਸ਼ਾਸਨ ਸਾਨੂੰ ਬਾਹਰ ਬਾਹਰ
ਸਾਨੂੰ ਬਾਹਰ ਦਾ ਅੱਡਾ ਦੇਵੇ, ਸਾਨੂੰ ਬਾਹਰ ਦਾ ਅੱਡਾ ਦਿੱਤੀ ਆਈ ਰੋਟੀ ਦਾ ਜੁਗਾੜ।
ਵੀ ਬਾਹਰ ਵੀ ਬਾਹਰ ਅੱਡਾ ਦਿੱਤਾ ਜਾਵੇ।
ਅਸੀਂ ਤੰਬੂ ਲਾ ਕੇ ਬਹਿ ਜਾਂਗੇ, ਤੰਬੂ ਲਾ ਕੇ ਬਹਿ ਜਾਂਗੇ, ਤੰਬੂ ਲਾ ਕੇ ਬਹਿ ਜਾਂਗੇ ਜੀ।
ਤਾਂ ਬਿਲਕੁਲ ਇਹ ਲਾਈਵ ਤਸਵੀਰਾਂ ਨੇ, ਦੇਖ ਸਕਦੇ ਹੋ ਦੁਕਾਨ ਢਹਿ ਢੇਰੀ ਕਰ ਦਿੱਤੀ ਗਈ ਹੈ ਤੇ ਇਹ ਜਿਹੜਾ ਕਿਰਾਏ ਦੇ ਉੱਪਰ ਇਸ ਦੁਕਾਨ ਦੇ ਉੱਪਰ ਪਿਛਲੇ ਲਗਭਗ ਤੀਹ ਸਾਲਾਂ ਤੋਂ ਜਿਹੜਾ ਆਪਦਾ ਕਾਰੋਬਾਰ ਆ, ਪੇਟ ਪਾਲਣ ਦੇ ਲਈ, ਆਪਦੇ ਪਰਿਵਾਰ ਨੂੰ ਪਾਲਣ ਦੇ ਲਈ ਇਹ ਕਾਰੋਬਾਰ ਕਰਦੇ ਸੀ, ਤਾਂ ਅੱਜ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ, ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਇਹ ਵੀ ਚਾਹੀਦਾ ਸੀ ਕਿ ਇਹਨਾਂ ਨੂੰ ਪਹਿਲਾਂ ਇਤਲਾਹ ਦਿੰਦੇ ਤੇ ਜੋ ਵੀ ਇਹਨਾਂ ਦਾ ਕੋਈ ਸਮਾਨ ਸੀਗਾ ਇਹ ਆਪਦਾ ਸਮਾਨ ਇੱਥੋਂ ਜਿਹੜਾ ਚੱਕ ਕੇ ਕਿਤੇ ਹੋਰ ਜਗ੍ਹਾ ਦੇ ਉੱਪਰ ਜਿਹੜਾ ਰੱਖ ਦਿੰਦੇ।
ਅਸੀਂ ਤੇ ਖੋਖਾ ਮਾਰਾਂਗੇ, ਮਾੜਾ ਮੋਟਾ ਖੋਖਾ ਮਾਰਾਂਗੇ। ਹਾਂ, ਖੋਖਾ ਮਾਰਾਂਗੇ। ਹਾਂ ਹਾਂ,
ਤਾਂ ਬਿਲਕੁਲ ਕਹਿ ਰਹੇ ਨੇ ਕਿ ਪੱਖਾ ਤੇ ਹੋਰ ਵੀ ਕਈ ਤਰ੍ਹਾਂ ਦਾ ਸਮਾਨ ਜਿਹੜਾ ਥੱਲੇ ਆ ਗਿਆ। ਤਾਂ ਬਿਲਕੁਲ ਪ੍ਰਸ਼ਾਸਨ ਦੇ ਅਧਿਕਾਰੀ ਵੀ ਇੱਥੇ ਮੌਜੂਦ ਨੇ, ਠੋਸ ਗੱਲਬਾਤ ਉਹਨਾਂ ਦੇ ਵੱਲੋਂ ਨਹੀਂ ਦੱਸੀ ਗਈ।
ਤੀਹ ਸਾਲ ਦਾ ਅੱਡਾ ਲੱਗਿਆ, ਹੁਣ ਸਾਡੀ ਗਰੀਬੀ ਹੋ ਗਈ, ਅਸੀਂ ਭੁੱਖੇ ਮਰਦੇ ਪਏ ਹਾਂ। ਅੱਜ ਧੱਕੇ ਖਾ ਰਹੀ ਰੇਹੜੀ ਤੋਂ, ਉਹ ਵੀ ਰੇਹੜੀ ਲੈ ਕੇ ਉਤਰ ਗਿਆ ਨਾ ਇੱਧਰ ਰੇਹੜੀ ਲਾਉਂਦੇ, ਮੈਂ ਕਰਾਂ ਕੀ ਹੁਣ ਕੱਲਾ ਬੰਦਾ?
ਜੀ ਜੀ
ਤੈਨੂੰ ਪਤਾ ਮੈਂ ਗਰੀਬੀ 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 ਆ ਗਈ।
ਕੰਮ ਕਾਹਦਾ ਕਰਦੇ ਸੀ ਇੱਥੇ?
ਉਧਰ ਛੋਲੇ ਕੁਲਚੇ ਦਾ ਗਰੀਬ ਬੰਦੇ, ਛੇ ਜਣੇ ਪਰਿਵਾਰ ਪਾਲ ਰਹੇ, ਮੈਂ ਆਪਦੇ ਬੱਚੇ ਪਾਲ।
ਕਿੰਨਾ ਕਿਰਾਇਆ ਦਿੰਦੇ ਸੀ ਮਹੀਨੇ ਦਾ?
ਚਾਰ ਸੌ ਰੁਪਈਆ ਜੀ ਸਲਾਹ ਨੂੰ ਕਿਰਾਇਆ ਦੇਣਾ, ਕਿੰਨੇ ਕੋ ਦੁਕਾਨ ਦਾ ਕਬਜ਼ਾ ਸੀ
ਤਾਂ ਬਿਲਕੁਲ ਸਵਾਲ ਵੀ ਖੜੇ ਹੁੰਦੇ ਨੇ ਪ੍ਰਸ਼ਾਸਨ ਦੇ ਕਿ ਜਿਹੜੇ ਇਹ ਗਰੀਬ ਇਸ ਦੁਕਾਨ ਦੇ ਵਿੱਚ ਕਿਰਾਏ ਤੇ ਰਹਿ ਰਹੇ ਸੀ, ਆਖਰਕਾਰ ਉਹਨਾਂ ਨੂੰ ਤਾਂ ਜਿਹੜਾ ਇਤਲਾਹ ਦੇ ਦੇਣੀ ਚਾਹੀਦੀ ਸੀ ਕਿ ਇਹ ਦੁਕਾਨ ਕਬਜ਼ੇ ਵਾਲੀ ਆ ਤੇ ਇਸ ਨੂੰ ਜਿਹੜਾ ਢਾਉਣ ਦੇ ਪ੍ਰਸ਼ਾਸਨ ਦੇ ਵੱਲੋਂ ਆਦੇਸ਼ ਆਏ ਨੇ, ਤਾਂ ਇਸ ਦੁਕਾਨ ਨੂੰ ਢਾਇਆ ਜਾਣਾ ਤੇ ਆਪਦਾ ਸਮਾਨ ਆ ਜਿਹੜਾ ਉਹ ਤੁਸੀਂ ਇੱਥੋਂ ਚੁੱਕ ਕੇ ਜਿਹੜਾ ਕਿਸੇ ਹੋਰ ਜਗ੍ਹਾ ਦੇ ਉੱਪਰ ਰੱਖ ਲਓ।
ਤੇ ਸਾਨੂੰ ਦੇ ਦੇ।
ਪਰ ਦੇਖ ਸਕਦੇ ਹੋ ਜਿਹੜੇ ਕਿਰਾਏ ਤੇ ਰਹਿੰਦੇ ਸੀ ਉਹਨਾਂ ਦੇ ਵੱਲੋਂ ਵੀ ਜਿਹੜਾ ਕਾਫੀ ਜਿਹੜੀ ਗੱਲਬਾਤ ਉਹਨਾਂ ਦੇ ਨਾਲ ਕੀਤੀ ਗਈ ਹੈ, ਭਾਵੁਕ ਹੁੰਦੇ ਹੋਏ ਦਿਖਾਈ ਦੇ ਰਹੇ ਨੇ।
ਤੇ ਅੱਜ ਰੋਟੀ ਤੰਗ ਹੈਗੇ ਆ, ਅੱਜ ਰੋਟੀ ਦੇ ਮੁਥਾਜ ਹੈਗੇ।
ਬਿਲਕੁਲ ਕਹਿ ਰਹੇ ਨੇ ਕਿ ਰੋਟੀ ਤੋਂ ਅਸੀਂ ਤੰਗ ਹੈਗੇ ਆ। ਤਾਂ ਲਾਈਵ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਜਲਾਲਾਬਾਦ ਦੇ ਘੰਟਾ ਘਰ ਚੌਕ ਦੀਆਂ, ਜਿੱਥੇ ਪ੍ਰਸ਼ਾਸਨ ਦੇ ਵੱਲੋਂ ਅੱਜ ਇੱਕ ਦੁਕਾਨ ਹੈ ਜਿਹੜੀ ਉਸ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਦੁਕਾਨ ਦਾ ਸਾਰਾ ਜਿਹੜਾ ਮਲਬਾ ਉਹ ਵੀ ਜਿਹੜਾ ਚੱਕ ਕੇ ਉਹ ਵੀ ਚੱਕ ਕੇ ਜਿਹੜਾ ਇੱਥੇ ਇੱਥੋਂ ਲਿਜਾਇਆ ਜਾ ਰਿਹਾ।
ਤੇ ਗਰੀਬ ਬੰਦਾ ਛੋਲੇ ਕੁਲਚੇ ਲਾਉਂਦਾ ਸੀ, ਗਰੀਬ ਬੰਦਾ
ਤਾਂ ਬਿਲਕੁਲ ਲਾਈਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਇਹ ਤੋਂ ਆਪਾਂ ਨੂੰ ਅੱਡਾ ਮਿਲਣਾ ਚਾਹੀਦਾ।
ਹਾਂ, ਘਰ ਚਲੀ ਜਾਵੇ ਸਾਨੂੰ।
ਸਾਨੂੰ ਅੱਡਾ ਮਿਲਣਾ ਚਾਹੀਦਾ
ਉਹ ਤੁਹਾਡਾ ਬਚ ਗਿਆ ਸਗੋਂ।
ਉਹ ਸਾਨੂੰ ਬਾਇਆ, ਸਾਨੂੰ ਬਚ ਗਿਆ, ਚਲੋ ਵਧੀਆ ਕੀਤਾ ਸਰਕਾਰ ਨੇ।
ਹਾਂ, ਕਿਰਾਇਆ ਬਚ ਗਿਆ, ਸਾਨੂੰ ਜਗ੍ਹਾ ਮਿਲਣੀ ਚਾਹੀਦੀ ਇੱਥੇ। ਅਸੀਂ ਗਰੀਬ ਬੰਦੇ ਆ, ਸਾਨੂੰ ਇੱਥੇ ਖਾਓ ਨਾ, ਅਸੀਂ ਕਿੱਥੇ ਜਾਵਾਂਗੇ?
ਹਾਂ, ਸਾਡੀ ਰੋਟੀ ਬਣਦੀ ਵੀ ਹੈ, ਅਸੀਂ ਕਿੱਥੇ ਜਾਵਾਂਗੇ? ਸਾਡੇ ਸਾਡੇ ਨਾਲ ਬੱਚੇ ਤੋਂ ਪਲਦੇ ਪਿਆ।
ਅੱਜ ਤੋਂ ਅਸੀਂ ਇੱਥੋਂ ਚਲੇ ਗਏ, ਭੁੱਖੇ ਮਰ ਜਾਂਗੇ ਇੱਥੋਂ।
ਨਹੀਂ, ਤਾਂ ਤੁਹਾਨੂੰ ਸਗੋਂ ਉਲਟਾ ਫਾਇਦਾ, ਤੁਹਾਡਾ ਕਿਰਾਇਆ ਬਚ ਗਿਆ ਹੈ।
ਸਾਡੀ ਮੰਗ ਹੈ, ਸਾਡੀ ਐਮਐਲਏ।
ਕਿਰਾਇਆ ਬਚ ਗਿਆ ਸਾਨੂੰ, ਚਲੋ ਬਾਹਰ ਦੇ ਖਲੋਣ ਦੇ। ਕਿਰਾਇਆ ਬਚ ਗਿਆ, ਕਿਰਾਇਆ ਬਚ ਗਿਆ, ਸਾਨੂੰ ਜਗ੍ਹਾ ਮਿਲ ਜਾਏ।
ਚਲੋ ਸਰਕਾਰ ਨਾ ਸਰਕਾਰ ਸਾਡੀ ਸਰਕਾਰ ਸਾਡੀ ਇਹ ਮੰਗ ਹੈ।
ਕਿਰਾਇਆ ਬਚ ਗਿਆ ਸਾਨੂੰ, ਸਾਨੂੰ ਖਲੋਣ ਦੇ, ਸਾਨੂੰ ਬਾਹਰ ਸਾਨੂੰ ਬਾਹਰ ਦਾ ਪਊਗਾ ਅੱਡਾ ਦੇ ਦਾ। ਸਾਡੇ ਕੋਲ ਅੱਡਾ ਅੱਡਾ ਲੱਗਣਾ ਦੇ ਫਿਰ। ਹਾਂ, ਓਕੇ।
ਤਾਂ ਬਿਲਕੁਲ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਤੁਹਾਡੇ ਨਾਲ, ਬਣੇ ਰਹੋ Azz News twenty four ਦੇ ਨਾਲ। ਤੇ ਬਾਕੀ ਗੱਲ ਕਰੀਏ ਪ੍ਰਸ਼ਾਸਨ ਨੂੰ ਤਾਂ ਪ੍ਰਸ਼ਾਸਨ ਨੂੰ ਇੱਕ ਵਾਰ ਇਹਨਾਂ ਨੂੰ ਇਤਲਾਹ ਦੇਣੀ ਚਾਹੀਦੀ ਸੀ ਕਿ ਜਿਹੜੀ ਇਹ ਦੁਕਾਨ ਹੈ ਢਹਿ ਢੇਰੀ ਕੀਤੀ ਜਾਣੀ ਹੈ, ਪਰ ਦੱਸਿਆ ਜਾ ਰਿਹਾ ਕਿ ਕਬਜ਼ੇ ਵਾਲੀ ਦੁਕਾਨ ਸੀ ਤੇ ਜਿੱਥੇ ਅੱਜ ਅ, ਨਗਰ ਕੌਂਸਲ ਦੀ ਵੱਡੀ ਕਾਰਵਾਈ ਕੀਤੀ ਗਈ ਹੈ, ਦੁਕਾਨ ਪਲਾਂ ਦੇ ਵਿੱਚ ਢਹਿ ਢੇਰੀ ਕਰ ਦਿੱਤੀ ਗਈ ਹੈ। ਇਹ ਲਾਈਵ ਤਸਵੀਰਾਂ ਸੀ ਅ, ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਲਾਲਾਬਾਦ ਦੇ ਘੰਟਾ ਘਰ ਚੌਕ ਦੀਆਂ। ਤਾਂ ਬਣੇ ਰਹੋ Azz News twenty four ਦੇ ਨਾਲ, ਮੈਂ ਜਸਵਿੰਦਰ ਬੋਪਾਰਾਏ, ਜਲਾਲਾਬਾਦ।
ਕਈ ਸਾਲਾਂ ਸਾਡੇ ਕੋਲ ਪੈਸੇ ਖਾ ਰਿਹਾ, ਤੀਹ ਸਾਲ ਹੋ ਗਏ ਪੈਸੇ ਖਾ ਰਿਹਾ, ਅਸੀਂ ਬਰਬਾਦ ਹੋ ਗਏ ਸਾਡੇ।